ਉਹਨਾਂ ਰੋਡਾਂ ਦੇ ਉੱਤੇ ਜਿਹੜਾ ਪੈਟਰੋਲਿੰਗ ਜਿਹੜੀ ਹੈ, ਉਹ ਮਤਲਬ ਸਖਤ ਕੀਤੀ ਜਾਵੇ। ਹਰਿਆਣਾ ਪੁਲਿਸ ਦੀ ਜਿਹੜੀ ਡਿਊਟੀ ਲਾਈ ਜਾਵੇ ਕਿ ਅੱਗੇ ਤੋਂ ਇੱਦਾਂ ਦੀ ਘਟਨਾ ਬਿਲਕੁਲ ਨਾ ਹੋਵੇ ਔਰ ਜਿਨ੍ਹਾਂ ਨੇ ਇਹ ਘਟਨਾ ਕੀਤੀ, ਉਹ ਦੋਸ਼ੀ ਲੱਭ ਕੇ ਉਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਦਰਜ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ। ਦੂਜੀ ਗੱਲ, ਮੈਂ ਫੈਸਲਾ ਕੀਤਾ ਕਿ ਸਾਡਾ ਜਿਹੜਾ ਮਹਿਕਮਾ, ਐਨਆਰਆਈ ਮਹਿਕਮਾ, ਸਾਡੇ ਏਆਈਜੀ ਸਾਹਿਬ ਆਏ ਆ, ਮੇਰੇ ਖਿਆਲ ਵਾਲੀਆ ਸਾਹਿਬ ਇੱਥੇ। ਸਰ, ਅੱਜ ਹੀ ਵਾਲੀਆ ਸਾਹਿਬ ਤੁਸੀਂ ਜਾਣਾ ਉਦੋਂ ਆ, ਮਾਸਟਰ ਜੀ ਦੇ ਬਿਆਨ ਲਿਖੋ, ਭੈਣ ਜੀ ਦੇ ਬਿਆਨ ਲਿਖੋ ਔਰ ਅਸੀਂ ਆਪ ਮਤਲਬ ਆਪਣੇ ਮਹਿਕਮੇ ਵੱਲੋਂ ਜਿਹੜਾ ਐਫਆਈਆਰ ਦਰਜ ਕਰਾਂਗੇ, ਉਹਨੂੰ ਜ਼ੀਰੋ ਐਫਆਈਆਰ ਕਹਿੰਦੇ। ਅਸੀਂ ਐਫਆਈਆਰ ਦਰਜ ਕਰਾਂਗੇ, ਪਰਚਾ ਦਰਜ ਕਰਾਂਗੇ ਕਿ ਸਾਡੇ ਬੰਦਿਆਂ ਦੇ ਨਾਲ ਇਹ ਕਿਉਂ। ਇਹ ਅਸੀਂ ਕਰਾਂਗੇ ਅੱਜ ਹੀ। ਇਹ ਓਨਾ ਚਿਰ ਨਹੀਂ ਜਾਣਗੇ ਜਿੰਨਾ ਚਿਰ ਤੱਕ ਇਹ ਬਿਆਨ ਲਿਖ ਕੇ। ਤੀਜਾ ਜਿਹੜਾ ਮੈਂ ਕਰੂੰਗਾ ਕੰਮ, ਮੇਰੇ ਮਨ ਨੂੰ ਬਹੁਤ, ਮੈਂ ਸਮਝ ਲਓ ਕਿ ਜਜ਼ਬਾਤੀ ਹੋ ਜਾਂਦਾ ਕਈ ਵਾਰ, ਜਿਸ ਲਖਵਿੰਦਰ ਸਿੰਘ ਡਰਾਈਵਰ ਨੇ, ਜਿਹਦੀ ਬਹਾਦਰੀ ਕਰਕੇ ਔਰ ਜਿਹਦੇ ਚੇਤਨ ਦਿਮਾਗ ਕਰਕੇ, ਸਿਆਣਪ ਕਰਕੇ ਸਾਡੇ ਬਜ਼ੁਰਗਾਂ ਦੀ, ਸਾਡੇ ਮਾਤਾ ਦੀ, ਸਾਡੇ ਪਿਤਾ ਜੀ ਤੇ ਉਹਦੀ ਆਪਣੀ ਵੀ ਜਾਨ ਬਚ ਗਈ, ਉਹ ਇਹਨਾਂ ਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਕੇ ਲਿਆਇਆ। ਔਰ ਮੈਂ ਆਪਣੇ ਮਹਿਕਮੇ ਵੱਲੋਂ, ਐਨਆਰਆਈ ਡਿਪਾਰਟਮੈਂਟ ਵੱਲੋਂ 1 ਲੱਖ ਰੁਪਈਆ ਇਨਾਮ ਵੀ ਜਿਹੜਾ ਉਹ ਇਹਨੂੰ ਮਤਲਬ ਜਿਹੜਾ ਇਨਾਮ ਦਿਆਂਗੇ। ਔਰ ਇਹਨੂੰ ਮੈਂ ਸੀਐਮ ਸਾਹਿਬ ਨੂੰ ਮਤਲਬ ਜਿਹੜਾ ਬਹਾਦਰੀ ਦਾ ਇਨਾਮ ਜਿਹੜਾ, ਸਨਮਾਨ ਜਿਹੜਾ, ਉਹ ਵੀ ਦਵਾਵਾਂਗੇ ਪੰਜਾਬ ਸਰਕਾਰ ਵੱਲੋਂ ਕਿ ਇਸ ਮੁੰਡੇ ਦੀ ਬਹਾਦਰੀ ਕਰਕੇ ਐਨਆਰਆਈ ਪਰਿਵਾਰ ਦੀ ਜਾਨ ਜਿਹੜੀ ਉਹ ਬਚ ਗਈ ਹੈ।
ਧੰਨਵਾਦ ਜੀ, ਧੰਨਵਾਦ।
ਔਰ ਮੈਂ ਚੌਥੀ ਗੱਲ ਇਹ ਕਹਿਣਾ ਹੈ ਕਿ ਇਹ ਪਰਿਵਾਰ ਕੱਲੇ ਮਾਸਟਰ ਸਾਧੂ ਸਿੰਘ ਹੋਣਾਂ ਦਾ ਪਰਿਵਾਰ ਨਹੀਂ ਗਾ, ਬੂਟਾ ਸਿੰਘ, ਕੱਲਾ ਸਰਦਾਰ ਬੂਟਾ ਸਿੰਘ ਹੋਣਾਂ ਦਾ ਪਰਿਵਾਰ ਨਹੀਂ ਗਾ। ਇਹ ਪਰਿਵਾਰ ਸਾਡਾ ਸਾਰੇ ਪੰਜਾਬੀਆਂ ਦਾ, ਸਾਰਿਆਂ ਦਾ ਦਰਦ ਆ ਸਾਡਾ। ਹੁਣ ਤਾਂ ਪੰਜਾਬ ਦਾ ਕੋਈ ਇਲਾਕਾ ਨਹੀਂ ਬਚਿਆ ਜਿੱਥੋਂ, ਪਹਿਲਾਂ ਪਹਿਲਾਂ ਹੁੰਦਾ ਸੀਗਾ ਕਿ ਦੁਆਬੇ ਤੋਂ ਲੋਕ ਕੱਲੇ ਬਾਹਰ ਗਏ। ਹੁਣ ਤੇ ਮਾਝਾ, ਮਾਲਵਾ, ਹਰ ਥਾਂ ਤੋਂ ਸਾਡੇ ਬੱਚੇ ਬਾਹਰ ਚਲੇ ਗਏ। ਅਸੀਂ ਜਾਣਾ ਆਉਣਾ, ਮੇਰੀ ਆਪਣੀ ਫੈਮਿਲੀ ਕੈਲੀਫੋਰਨੀਆ, ਅਸੀਂ ਜਾਣਾ ਆਉਣਾ ਲਗਾਤਾਰ। ਔਰ ਮੈਂ ਦੁਨੀਆ ਭਰ ਦੇ ਐਨਆਰਆਈਆਂ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਹੀ ਡਿਊਟੀ ਲਾਈ ਅੱਜ ਮੈਨੂੰ ਇੱਥੇ ਭੇਜਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਵੱਸਦੇ ਕਿਸੇ ਵੀ ਐਨਆਰਆਈ ਦੀ ਅਸੀਂ ਜਾਨ, ਮਾਲ, ਜਾਇਦਾਦ ਦਾ ਹਰ ਤਰ੍ਹਾਂ ਮਤਲਬ ਸੁਰੱਖਿਆ ਕਰਾਂਗੇ, ਹਰ ਤਰ੍ਹਾਂ ਮਦਦ ਕਰਾਂਗੇ। ਘਬਰਾਉਣ ਦੀ ਕੋਈ ਗੱਲ ਨਹੀਂ। ਕਈ ਵਾਰ ਇਦਾਂ ਘਟਨਾਵਾਂ ਵਾਪਰ ਜਾਂਦੀ ਹੈ, ਪਰ ਇਹਦਾ ਮਤਲਬ ਨਹੀਂ ਹੈ ਕਿ ਇੱਕ ਘਟਨਾ ਹੋ ਗਈ ਤੇ ਸਾਰਾ ਕੰਮ ਹੀ ਜਿਹੜਾ ਫੇਲ ਹੋ ਗਿਆ। ਅਸੀਂ ਨਾਲ ਹੈ। ਅਸੀਂ ਕਿਸੇ ਵੀ ਐਨਆਰਆਈ ਨੂੰ ਦੇਸ਼ ਦੇ ਵਿੱਚ ਕਿਤੇ ਵੀ ਕੋਈ ਆਂਚ ਆਵੇ, ਉਹਨੂੰ ਕੋਈ ਕਿਤੇ ਸਮੱਸਿਆ ਆਵੇ, ਤੇ ਹਰ ਐਨਆਰਆਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ। ਮੈਂ ਆਪਣੇ ਨੰਬਰ ਫੇਸਬੁੱਕ ਤੇ ਪਾਇਆ, ਜਦੋਂ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਉਹ ਮੈਨੂੰ ਕਾਲ ਕਰੇ। ਪਹਿਲੀ ਗੱਲ ਤਾਂ ਮੈਂ ਆਪ ਹੀ ਆ ਜਾਂਦਾ। ਅੱਜ ਮੈਂ ਸਵੇਰੇ ਹੁਣੇ ਮੈਂ ਆ ਰਿਹਾ ਸੀਗਾ ਚੰਡੀਗੜ੍ਹ ਤੋਂ ਬਠਿੰਡੇ ਨੂੰ, ਤੇ ਮੈਂ ਰਸਤੇ 'ਚ ਮਤਲਬ ਸੋਸ਼ਲ ਮੀਡੀਆ ਤੋਂ ਪੜ੍ਹਿਆ ਕਿ ਗੁਰਦਾਸਪੁਰ ਦਾ ਇੱਕ ਮੁੰਡਾ ਨੌਜਵਾਨ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ, ਤੇ ਉਹਦੇ ਮਾਪਿਆਂ ਨੇ ਵੀ ਰਿਕੁਐਸਟ ਕੀਤੀ ਕਿ ਡੈੱਡ ਬੋਡੀ ਜਿਹੜੀ, ਮੇਰੀ ਅਜੇ ਗੱਲ ਨਹੀਂ ਹੋਈ ਉਹਨਾਂ ਨਾਲ ਕਿ ਉਹਦੀ ਨੰਬਰ ਨਹੀਂ ਮਿਲਿਆ ਉਹਨਾਂ ਦਾ ਅਜੇ। ਹੁਣ ਕਰੂੰਗਾ ਜਾਂਦਾ ਜਾਂਦਾ, ਮੈਂ ਡੀਸੀ ਦੀ ਡਿਊਟੀ ਲਾਈ ਹੈ। ਤੇ ਮੈਂ ਉਹਨਾਂ ਨੂੰ ਕਿਹਾ, ਡੀਸੀ ਨੂੰ ਕਿਹਾ, ਮੈਂ ਕਿਹਾ ਉਹਨਾਂ ਨੂੰ ਮੈਸੇਜ ਕਨਵੇ ਕਰੋ ਕਿ ਮੈਂ ਕੱਲ੍ਹ ਉੱਥੇ ਆਊਂਗਾ, ਕਿਉਂਕਿ ਮੈਂ ਸਮਝਦਾ, ਮੈਂ ਖੁਦ ਉੱਥੇ 13 ਸਾਲ ਦਿਹਾੜੀਆਂ ਲਾਈਆਂ, ਮੈਨੂੰ ਪਤਾ ਲੋਕ ਕਿੱਦਾਂ ਦਸਾਂ ਨੌਹਾਂ ਦੀ ਕਿਰਤ ਕਰਦੇ ਆ, ਕਿੱਦਾਂ ਮਿਹਨਤ ਕਰਦੇ ਆ, ਮਿਹਨਤ ਕਰਕੇ ਪੰਜਾਬ 'ਚ ਭੇਜਦੇ ਆ। ਐਨਆਰਆਈਆਂ ਤੋਂ ਬਿਨਾਂ ਪੰਜਾਬ ਨੂੰ ਵੇਖਣਾ ਬਹੁਤ ਔਖਾ, ਔਰ ਐਨਆਰਆਈ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ। ਜੇ ਪੰਜਾਬ ਦਾ ਵਿਕਾਸ ਆਪਾਂ ਕਰਨਾ ਹੈ ਤੇ ਐਨਆਰਆਈ ਤੋਂ ਬਿਨਾਂ ਨਹੀਂ ਹੋ ਸਕਦਾ। ਐਨਆਰਆਈਆਂ ਦੀ ਜਾਨ, ਮਾਲ, ਜਾਇਦਾਦ ਦੀ ਰਾਖੀ ਕਰਨੀ ਸਾਡੀ ਡਿਊਟੀ ਆ। ਔਰ ਮੈਂ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਿਸ਼ਵਾਸ ਦਿਵਾਉਣ ਆਇਆ ਕਿ ਅਸੀਂ ਤੁਹਾਡੇ ਨਾਲ ਆ, ਚਟਾਨ ਦੀ ਤਰ੍ਹਾਂ ਖੜੇ ਆ, ਘਬਰਾਉਣਾ ਨਹੀਂ, ਕੋਈ ਗੱਲ ਨਹੀਂ। ਹੋਈ ਮਾੜੀ ਘਟਨਾ ਹੋਈ ਆ, ਮੈਂ ਜਿੱਦਾਂ ਤੁਹਾਨੂੰ ਕਹਿ ਦਿੱਤਾ, ਐਨਆਰਆਈ ਡਿਪਾਰਟਮੈਂਟ ਵੱਲੋਂ ਐਫਆਈਆਰ ਦਰਜ ਕਰਦੇ ਆ। ਫਿਰ ਉੱਥੇ ਵੀ ਜਦੋਂ ਸੀਐਮ ਸਾਹਿਬ ਨੇ ਟਾਈਮ ਦੇ ਦਿੱਤਾ, ਉੱਥੇ ਵੀ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਵੀ ਕਹਿੰਦੇ ਇਹਦਾ ਮੁਕੱਦਮਾ ਦਰਜ ਕਰੋ, ਅੱਗੇ ਤੋਂ ਕੋਈ ਇਦਾਂ ਦੀ ਘਟਨਾ ਨਾ ਹੋਵੇ। ਸੋ ਮੈਂ ਆਪਣੇ ਭੈਣ ਜੀ ਨੂੰ, ਵੱਡੀ ਭੈਣ ਆ, ਸਾਡੀ ਮਾਂ ਆ, ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਤੁਹਾਡੇ ਪੁੱਤ ਜੀਂਦੇ ਆ, ਘਬਰਾਓ ਨਾ। ਭਗਵੰਤ ਮਾਨ ਤੁਹਾਡਾ ਮਾਲਵੇ ਦਾ ਪੁੱਤ ਹੈ ਜਿਹੜਾ ਇਸ ਵੇਲੇ ਮੁੱਖ ਮੰਤਰੀ ਹੈ, ਘਬਰਾਉਣ ਦੀ ਲੋੜ ਨਹੀਂ। ਅਸੀਂ ਸਭ ਲੋਕ ਤੁਹਾਡੇ ਨਾਲ ਆ, ਤੁਹਾਡੇ ਬੱਚੇ ਆ, ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ, ਤੁਹਾਡੇ ਦੁੱਖ 'ਚ ਖੜੇ ਆ, ਤੁਹਾਡੇ ਸੁੱਖ 'ਚ ਖੜੇ ਆ, ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦੇ ਆ। ਤੁਹਾਨੂੰ ਮਿਲ ਕੇ ਕਹਿਣਾ ਚਾਹੁੰਦੇ ਆ ਕਿ ਤਗੜੇ ਹੋ, ਆਪਣੇ ਕੰਮ ਕਰੋ, ਘਬਰਾਉਣਾ ਨਹੀਂ। ਆਪਾਂ ਤਾਂ ਪੰਜਾਬੀ ਆ ਯਾਰ, ਸਿੱਖ, ਆਪਾਂ ਵੱਡੀ ਤੋਂ ਵੱਡੀ ਸਮੱਸਿਆ ਚੋਂ ਨਿਕਲ ਆਉਂਦੇ ਆ। ਇਹ ਜਿਹੜੀਆਂ ਛੋਟੀਆਂ ਛੋਟੀਆਂ ਆਪਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਇਹ ਸਮੱਸਿਆਵਾਂ ਆਪਾਂ ਦੂਰ ਕਰਾਂਗੇ। ਦੇਖੋ, ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਜਿੱਦਾਂ ਸੜਕ ਸੁਰੱਖਿਆ ਫੋਰਸ ਬਣਾਈ ਹੈ, ਇੱਦਾਂ ਹਰਿਆਣੇ ਨੂੰ ਵੀ ਬਣਾਉਣੀ ਚਾਹੀਦੀ ਹੈ। ਉਹਨਾਂ ਨੂੰ ਵੀ ਇੱਦਾਂ ਦੀ ਬਣਾ ਕੇ ਥਾਂ ਥਾਂ ਤੇ ਆਪਾਂ ਗੱਡੀਆਂ ਲਾਈਆਂ ਨਾ। ਆ ਹੁਣੇ ਇੱਕ ਭਾਈ ਸਾਹਿਬ ਨੇ ਮੈਨੂੰ ਬੜੀ ਵਧੀਆ ਗੱਲ ਕਹੀ। ਦੇਖੋ, ਜਦੋਂ ਲੋਕ